ਕੀ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਹੈ ਕਿ ਜ਼ਿੰਦਗੀ ਇੱਕ ਥਾਂ ਤੇ ਰੁਕ ਗਈ ਹੋਵੇ ਤੇ ਅੱਗੇ ਵਧਣ ਦਾ ਕੋਈ ਰਾਹ ਨਜ਼ਰ ਨਾ ਆ ਰਿਹਾ ਹੋਵੇ? ਤਾਂ ਆਓ ਅੱਜ ਤੁਹਾਨੂੰ ਇੱਕ ਅਜਿਹੇ ਹੀ ਇਨਸਾਨ ਦੀ ਕਹਾਣੀ ਸੁਣਾਉਂਦੇ ਹਾਂ। ਸ਼ਹਿਰ ਦੇ ਇੱਕ ਵੱਡੇ Gurudwara ਸਾਹਿਬ ਦੇ ਬਾਹਰ ਹਰਨਾਮ ਸਿੰਘ ਨਾਂ ਦਾ ਇੱਕ ਬਜ਼ੁਰਗ ਰੋਜ਼ ਆ ਕੇ ਬੈਠ ਜਾਂਦਾ ਸੀ। ਨੌਕਰੀ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਉਹ ਲੰਗਰ ਅਤੇ ਦਾਨ ਦਕਸ਼ਨਾ ਨਾਲ ਆਪਣਾ ਢਿੱਡ ਭਰਦਾ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਇੱਕ ਲਾਚਾਰੀ ਝਲਕਦੀ ਸੀ। ਇੱਕ ਦਿਨ ਜਦੋਂ ਉਹ ਬੈਠਾ ਸੰਗਤ ਨੂੰ ਦੇਖ ਰਿਹਾ ਸੀ ਤਾਂ ਇੱਕ ਚਮਕਦੀ ਗੱਡੀ ਵਿੱਚੋਂ ਸੋਹਣਾ ਸੂਟ ਬੂਟ ਪਾਇਆ ਹੋਇਆ Sardar ਉਤਰਿਆ। ਹਰਨਾਮ ਸਿੰਘ ਨੇ ਸੋਚਿਆ ਕਿ ਇਹ ਕੋਈ ਵੱਡਾ ਅਮੀਰ ਆਦਮੀ ਲੱਗਦਾ ਹੈ, ਇਹ ਜ਼ਰੂਰ ਮੇਰੀ ਮਦਦ ਕਰੇਗਾ। ਜਦੋਂ Sardar ਮੱਥਾ ਟੇਕ ਕੇ ਬਾਹਰ ਆਇਆ ਤਾਂ ਹਰਨਾਮ ਸਿੰਘ ਨੇ ਉਸ ਨੂੰ ਹੱਥ ਜੋੜਦੇ ਹੋਏ ਬੜੀ ਦਰਦ ਭਰੀ ਆਵਾਜ਼ ਵਿੱਚ ਬੋਲਿਆ, Sardar ਜੀ, ਕੁਝ ਮਦਦ ਕਰ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ, ਰੱਬ ਤੁਹਾਡਾ ਭਲਾ ਕਰੇਗਾ Sardar ਜੀ। ਉਹ Sardar ਨੇ ਹਰਨਾਮ ਸਿੰਘ ਵੱਲ ਗੰਭੀਰ ਨਜ਼ਰਾਂ ਨਾਲ ਦੇਖਿਆ ਤੇ ਬੋਲਿਆ, ਬਾਪੂ ਜੀ, ਤੁਹਾਨੂੰ ਦੇਖਣ ਤੋਂ ਮੈਨੂੰ ਲੱਗਦਾ ਨਹੀਂ ਤੁਹਾਨੂੰ ਮੇਰੀ ਮਦਦ ਦੀ ਲੋੜ ਹੈ, ਪਰ ਫਿਰ ਵੀ ਜੇਕਰ ਮੈਂ ਤੇਰੀ ਮਦਦ ਕਰਦਾ ਤਾਂ ਇਸ ਦੇ ਬਦਲੇ ਵਿੱਚ ਤੁਸੀਂ ਮੈਨੂੰ ਕੀ ਦੇਵੋਗੇ? ਹਰਨਾਮ ਸਿੰਘ ਬੋਲਿਆ, ਸਾਹਿਬ, ਮੈਂ ਤਾਂ ਇੱਕ ਲਾਚਾਰ ਗਰੀਬ ਆਦਮੀ ਹਾਂ, ਹਮੇਸ਼ਾ ਲੋਕਾਂ ਤੋਂ ਮੰਗ ਕੇ ਆਪਣਾ ਢਿੱਡ ਭਰਦਾ, ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਬਦਲੇ ਵਿੱਚ ਤੁਹਾਨੂੰ ਕੁਝ ਦੇ ਸਕਾਂ। Sardar ਮੁਸਕਰਾਇਆ ਤੇ ਬੋਲਿਆ, ਜੇਕਰ ਤੁਸੀਂ ਕਿਸੇ ਨੂੰ ਕੁਝ ਦੇ ਨਹੀਂ ਸਕਦੇ ਤਾਂ ਫਿਰ ਮੰਗਣ ਦਾ ਤਾਂ ਤੁਹਾਡਾ ਕੋਈ ਹੱਕ ਨਹੀਂ ਬਣਦਾ। Sardar ਕਹਿਣ ਲੱਗਾ, ਮੈਂ ਇੱਕ ਵਪਾਰੀ ਹਾਂ ਜੋ ਸਿਰਫ ਲੈਣ ਦੇਣ ਵਿੱਚ ਵਿਸ਼ਵਾਸ ਰੱਖਦਾ ਹਾਂ। ਜੇ ਤੁਹਾਡੇ ਕੋਲ ਮੈਨੂੰ ਕੁਝ ਦੇਣ ਲਈ ਹੋਵੇ ਤਾਂ ਹੀ ਮੈਂ ਬਦਲੇ ਵਿੱਚ ਤੁਹਾਨੂੰ ਕੁਝ ਦੇ ਸਕਦਾ ਹਾਂ। ਇੰਨਾ ਕਹਿ ਕੇ ਉਹ ਸੱਜਣ ਆਪਣੀ ਗੱਡੀ ਵਿੱਚ ਬੈਠ ਕੇ ਚਲਾ ਗਿਆ। ਪਰ ਉਸ ਦੀ ਕਹੀ ਹੋਈ ਗੱਲ ਹਰਨਾਮ ਸਿੰਘ ਦੇ ਦਿਲ ਵਿੱਚ ਤੀਰ ਵਾਂਗ ਵੱਜੀ। ਦੋ ਦਿਨ ਉਹ ਇਸੇ ਸੋਚ ਵਿੱਚ ਰਿਹਾ, ਪਰ ਉਸ ਨੂੰ ਕੋਈ ਜਵਾਬ ਨਾ ਮਿਲਿਆ। ਤੀਜੇ ਦਿਨ ਜਦੋਂ ਉਹ ਗੁਰਦੁਆਰੇ ਦੇ ਬਾਹਰ ਬੈਠਾ ਸੀ ਤਾਂ ਉਸਨੇ ਦੇਖਿਆ ਕਿ ਕਈ ਬੱਚੇ ਆਪਣੇ ਮਾਪਿਆਂ ਨਾਲ ਆਏ ਹੋਏ ਸਨ ਅਤੇ ਬੋਰ ਹੋ ਰਹੇ ਸਨ। ਇਹ ਦੇਖ ਅਚਾਨਕ ਉਸ ਨੂੰ ਆਪਣੀ ਦਾਦੀ ਦੀ ਯਾਦ ਆਈ, ਕਿਉਂਕਿ ਜਦੋਂ ਬਚਪਨ ਵਿੱਚ ਉਹ ਬੋਰ ਹੁੰਦਾ ਸੀ ਤਾਂ ਉਸ ਦੀ ਦਾਦੀ ਉਸ ਨੂੰ ਸਾਖੀਆਂ ਅਤੇ ਕਹਾਣੀਆਂ ਸੁਣਾਉਂਦੀ ਹੁੰਦੀ ਸੀ, ਜਿਨ੍ਹਾਂ ਨੂੰ ਸੁਣ ਕੇ ਉਹ ਬਹੁਤ ਖੁਸ਼ ਹੁੰਦਾ ਸੀ। ਉਸਨੇ ਸੋਚਿਆ, ਕਿਉਂ ਨਾ ਮੈਂ ਵੀ ਗੁਰਦੁਆਰੇ ਆਏ ਹੋਏ ਬੱਚਿਆਂ ਨੂੰ ਸਾਖੀਆਂ ਅਤੇ ਕਹਾਣੀਆਂ ਸੁਣਾਇਆ ਕਰਾਂ, ਜਿਸ ਦੇ ਬਦਲੇ ਸ਼ਾਇਦ ਲੋਕ ਮੈਨੂੰ ਦਾਨ ਵੀ ਦੇ ਦਿਆ ਕਰਨ। ਉਸਨੇ ਕੁਝ ਬੱਚਿਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ। ਉਸ ਦੇ ਸੁਣਾਉਣ ਦਾ ਢੰਗ ਇੰਨਾ ਵਧੀਆ ਸੀ ਕਿ ਬੱਚੇ ਚੁੱਪਚਾਪ ਧਿਆਨ ਨਾਲ ਸਾਖੀ ਸੁਣਨ ਲੱਗ ਪਏ। ਇਹ ਦੇਖ ਕੇ ਮਾਪੇ ਬਹੁਤ ਖੁਸ਼ ਹੁੰਦੇ ਕਿ ਉਹਨਾਂ ਦੇ ਬੱਚੇ ਚੰਗੇ ਸੰਸਕਾਰ ਅਤੇ ਗਿਆਨ ਸਿੱਖ ਰਹੇ ਹਨ। ਹਰਨਾਮ ਸਿੰਘ ਨੂੰ ਕੁਝ ਲੋਕ ਉਸਦੇ ਇਸ ਕੰਮ ਲਈ ਅ, ਕੁਝ ਪੈਸੇ ਵੀ ਦੇ ਕੇ ਜਾਂਦੇ। ਉਹ ਹੁਣ ਹਰ ਰੋਜ਼ ਇੱਕ ਛੋਟੀ ਜਿਹੀ ਦਰੀ ਵਿਛਾ ਕੇ ਬੈਠ ਜਾਂਦਾ ਤੇ ਬੱਚਿਆਂ ਦੀ ਇੱਕ ਪਿਆਰੀ ਜਿਹੀ ਟੋਲੀ ਉਸ ਦੀਆਂ ਕਹਾਣੀਆਂ ਸੁਣਨ ਲਈ ਉਸ ਦੇ ਦੁਆਲੇ ਇਕੱਠੀ ਹੋ ਜਾਂਦੀ। ਕੁਝ ਹੀ ਦਿਨਾਂ ਵਿੱਚ ਉਸ ਨੂੰ ਇਹ ਅਹਿਸਾਸ ਹੋਇਆ ਕਿ ਹੁਣ ਲੋਕ ਉਸ ਤੇ ਤਰਸ ਖਾ ਕੇ ਨਹੀਂ, ਸਗੋਂ ਕੰਮ ਦੇ ਪੈਸੇ ਦਿੰਦੇ ਹਨ, ਉਹ ਵੀ ਬਿਨਾਂ ਮੰਗੇ। ਉਸ ਨੂੰ ਅੰਦਰ ਹੀ ਅੰਦਰ ਬਹੁਤ ਖੁਸ਼ੀ ਹੋਈ, ਜਿਵੇਂ ਉਸ ਦੀ ਜ਼ਿੰਦਗੀ ਨੂੰ ਉਸ ਦੀ ਮੰਜ਼ਿਲ ਦਾ ਰਾਹ ਮਿਲ ਗਿਆ ਹੋਵੇ। ਇੱਕ ਦਿਨ ਉਹੀ ਪਰਦੇਸੀ Sardar ਦੁਬਾਰਾ ਗੁਰਦੁਆਰੇ ਆਇਆ। ਉਸ ਦੀ ਨਜ਼ਰ ਹਰਨਾਮ ਸਿੰਘ ਉੱਤੇ ਪਈ, ਜੋ ਬੱਚਿਆਂ ਨੂੰ ਸਾਖੀ ਸੁਣਾ ਰਿਹਾ ਸੀ। ਇਹ ਦੇਖ ਉਹ ਉਸ ਦੇ ਕੋਲ ਗਿਆ ਤੇ ਬੋਲਿਆ, "ਦ- ਬਾਪੂ ਜੀ, ਬੱਚਿਆਂ ਨੂੰ ਗਿਆਨ ਦੇਣ ਦਾ ਕੰਮ ਦੁਨੀਆ ਵਿੱਚ ਸਭ ਤੋਂ ਬਹੁਮੁੱਲੀ ਵਸਤੂ ਹੈ। ਤੁਹਾਨੂੰ ਅਜਿਹਾ ਕਰਦੇ ਦੇਖ ਮੈਨੂੰ ਬਹੁਤ ਖੁਸ਼ੀ ਹੋਈ। ਇੰਨਾ ਬੋਲਦੇ ਹੋਏ ਉਸਨੇ ਹਰਨਾਮ ਸਿੰਘ ਨੂੰ ਕੁਝ ਪੈਸੇ ਦਿੱਤੇ। ਹਰਨਾਮ ਸਿੰਘ ਨੇ ਪੈਸੇ ਲੈ ਕੇ ਕਿਹਾ, Sardar ਜੀ, ਪੈਸੇ ਦਿੱਤੇ ਨੇ ਤਾਂ ਹੁਣ ਕੁਝ ਲੈ ਕੇ ਵੀ ਜਾਓ। ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਇੱਕ ਸਾਖੀ ਹੈ। ਇਹ ਗੱਲ Sardar ਜੋਗਿੰਦਰ ਸਿੰਘ ਨੂੰ ਦਿਲੋਂ ਬਹੁਤ ਪਸੰਦ ਆਈ। ਉਹ ਬੋਲਿਆ, ਵਾਹ, ਬਾਪੂ ਜੀ ਵਾਂਗ ਇੱਕ ਗਿਆਨ ਦੇ ਵਪਾਰੀ ਬਣ ਗਏ ਹੋ। ਉਸਨੇ ਸਾਖੀ ਸੁਣੀ ਤੇ ਚਲਾ ਗਿਆ। ਪਰ ਇੱਕ ਵਾਰ ਫੇਰ ਉਸ Sardar ਦੀ ਕਹੀ ਗਈ ਗੱਲ ਹਰਨਾਮ ਸਿੰਘ ਦੇ ਦਿਲ ਵਿੱਚ ਉਤਰ ਗਈ। ਮੈਂ ਇੱਕ ਵਪਾਰੀ ਹਾਂ। ਉਹ ਇਹ ਸ਼ਬਦ ਵਾਰ-ਵਾਰ ਆਪਣੇ ਮਨ ਵਿੱਚ ਦੁਹਰਾਉਣ ਲੱਗ ਪਿਆ। ਉਸ ਦੀਆਂ ਅੱਖਾਂ ਵਿੱਚ ਇੱਕ ਨਵੀਂ ਉਮੀਦ ਦੀ ਚਮਕ ਆ ਗਈ। ਉਸ ਨੂੰ ਹੁਣ ਯਕੀਨ ਹੋ ਗਿਆ ਕਿ ਸਫਲਤਾ ਦੀ ਉਹ ਚਾਬੀ ਹੁਣ ਉਸ ਦੇ ਹੱਥ ਆ ਚੁੱਕੀ ਹੈ, ਜਿਸ ਨਾਲ ਉਹ ਆਪਣੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਉਸ ਨੂੰ ਵਿਸ਼ਵਾਸ ਹੋ ਗਿਆ ਕਿ ਉਹ ਮੰਗਤਾ ਨਹੀਂ, ਸਗੋਂ ਇੱਕ ਕਥਾਵਾਚਕ ਹੈ। ਉਹ ਵੀ ਇੱਜ਼ਤ ਦੀ ਰੋਟੀ ਕਮਾ ਸਕਦਾ ਹੈ। ਅਗਲੇ ਦਿਨ ਤੋਂ ਹਰਨਾਮ ਸਿੰਘ ਉਸ ਗੁਰਦੁਆਰੇ ਦੇ ਬਾਹਰ ਫਿਰ ਕਦੇ ਨਜ਼ਰ ਨਹੀਂ ਆਇਆ। ਛੇ ਮਹੀਨੇ ਬਾਅਦ ਉਸੇ Gurudwara ਸਾਹਿਬ ਵਿੱਚ ਇੱਕ ਵੱਡਾ ਸਮਾਗਮ ਰੱਖਿਆ ਗਿਆ, ਜਿਸ ਵਿੱਚ ਸ਼ਹਿਰ ਦੇ ਇੱਕ ਮਸ਼ਹੂਰ ਕਥਾਵਾਚਕ ਨੂੰ ਬੁਲਾਇਆ ਗਿਆ ਸੀ। ਜਦੋਂ ਉਹ ਕਥਾਵਾਚਕ ਸਟੇਜ ਤੇ ਆਇਆ ਤਾਂ ਸੰਗਤ ਵਿੱਚ ਬੈਠੇ ਉਹੀ Sardar ਜੋਗਿੰਦਰ ਸਿੰਘ ਨੇ ਉਸ ਨੂੰ ਪਛਾਣ ਲਿਆ। ਉਹ ਹੋਰ ਕੋਈ ਨਹੀਂ, ਸਗੋਂ ਹਰਨਾਮ ਸਿੰਘ ਹੀ ਸੀ, ਜਿਸ ਨੇ ਸਾਫ਼ ਸੁਥਰੇ ਕੱਪੜੇ ਪਾਏ ਹੋਏ ਸਨ। ਸਮਾਗਮ ਤੋਂ ਬਾਅਦ ਜੋਗਿੰਦਰ ਸਿੰਘ ਉਸ ਨੂੰ ਮਿਲਿਆ ਤੇ ਹੈਰਾਨੀ ਨਾਲ ਪੁੱਛਿਆ, ਬਾਪੂ ਜੀ, ਤੁਸੀਂ ਇੱਥੇ? ਇਹ ਕਮਾਲ ਕਿਵੇਂ ਹੋਇਆ? ਹਰਨਾਮ ਸਿੰਘ ਮੁਸਕਰਾ ਕੇ ਬੋਲਿਆ, Sardar ਜੀ, ਇਹ ਸਭ ਤੁਹਾਡੀ ਬਦੌਲਤ ਹੈ। ਤੁਸੀਂ ਮੈਨੂੰ ਪਹਿਲੀ ਮੁਲਾਕਾਤ ਵਿੱਚ ਕੁਦਰਤ ਦਾ ਉਹ ਨਿਯਮ ਦੱਸਿਆ ਸੀ ਜਿਸ ਨੇ ਮੇਰੀ ਜ਼ਿੰਦਗੀ ਨੂੰ ਕੋਈ ਮਕਸਦ ਦਿੱਤਾ, ਪਰ ਮੈਂ ਖੁਦ ਨੂੰ ਹਮੇਸ਼ਾ ਮੰਗਤਾ ਹੀ ਸਮਝਦਾ ਰਿਹਾ। ਜਦੋਂ ਦੂਜੀ ਵਾਰ ਤੁਸੀਂ ਮੈਨੂੰ ਕਿਹਾ ਕਿ ਮੈਂ ਇੱਕ ਵਪਾਰੀ ਬਣ ਗਿਆ ਹਾਂ, ਤਾਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਅਸਲ ਵਿੱਚ ਇੱਕ ਕਥਾਵਾਚਕ ਹਾਂ। ਲੋਕ ਮੈਨੂੰ ਭੀਖ ਨਹੀਂ, ਸਗੋਂ ਮੇਰੀਆਂ ਸਾਖੀਆਂ ਦਾ ਮੁੱਲ ਦੇ ਰਹੇ ਸਨ। ਉਸਨੇ ਦੱਸਿਆ, ਮੈਂ ਉਹਨਾਂ ਪੈਸਿਆਂ ਨਾਲ ਕੁਝ ਧਾਰਮਿਕ ਕਿਤਾਬਾਂ ਖਰੀਦੀਆਂ, ਹੋਰ ਗਿਆਨ ਹਾਸਲ ਕੀਤਾ ਅਤੇ ਛੋਟੇ-ਛੋਟੇ ਸਮਾਗਮਾਂ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਲੋਕਾਂ ਨੂੰ ਮੇਰਾ ਕੰਮ ਪਸੰਦ ਆਇਆ ਤੇ ਉਹਨਾਂ ਦੀ ਪਸੰਦ ਨੇ ਹੀ ਮੈਨੂੰ ਅੱਜ ਇੱਕ ਇੱਜ਼ਤਦਾਰ ਕਥਾਵਾਚਕ ਬਣਾ ਦਿੱਤਾ ਹੈ। ਦੋਵੇਂ ਸੱਜਣ ਬਹੁਤ ਖੁਸ਼ ਸਨ। ਹਰਨਾਮ ਸਿੰਘ ਨੇ ਸਾਬਤ ਕਰ ਦਿੱਤਾ ਕਿ ਸਫਲਤਾ ਤੁਹਾਡੀ ਸੋਚ ਵਿੱਚ ਛੁਪੀ ਹੁੰਦੀ ਹੈ। ਜਦੋਂ ਉਸਨੇ ਆਪਣੀ ਸੋਚ ਬਦਲੀ ਤਾਂ ਉਸਦੀ ਜ਼ਿੰਦਗੀ ਵੀ ਬਦਲ ਗਈ। ਵੱਡਾ ਬਣਨ ਲਈ ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਵੱਡਾ ਕਰਨਾ ਪੈਂਦਾ ਹੈ। ਸਿੱਖਿਆ ਇਹੀ ਹੈ ਕਿ ਅਸੀਂ ਉਹੀ ਹਾਂ ਜੋ ਅਸੀਂ ਸੋਚਦੇ ਹਾਂ। ਇਸ ਲਈ ਕਦੇ ਵੀ ਆਪਣੀਆਂ ਹੱਦਾਂ ਨੂੰ ਨਿਰਧਾਰਿਤ ਨਾ ਕਰੋ। ਅਸਲ ਵਿੱਚ ਤੁਸੀਂ ਉਹ ਪਰਿੰਦੇ ਹੋ ਜਿਨ੍ਹਾਂ ਦੇ ਉੱਡਣ ਲਈ ਪੂਰਾ ਆਸਮਾਨ ਖਾਲੀ ਹੈ। ਬਸ ਛਿਸ ਜ਼ਰੂਰਤ ਹੈ ਖੰਭਾਂ ਨੂੰ ਖਿਲਾਰਨ ਦੀ। ਕਹਾਣੀ ਵਧੀਆ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ।